ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਦੇ ਬਲੌਗ ਵਿੱਚ ਅਸੀਂ ਚੱਲੇ ਹਾਂ ਜੀ ਮਾਈਸਰ ਖਾਨੇ ਮਾਤਾ ਦੇ ਦਰ ਤੇ ਮੱਥਾ ਟੇਕਣ। ਸਾਰਾ ਬਲੌਗ ਆਪਣਾ ਦੇਖਿਓ, ਸਾਰੇ ਦਰਸ਼ਨ ਕਰਾਵਾਂਗੇ ਆਪਾਂ। ਮਾਈਸਰ ਖਾਨਾ ਜੋ ਕਿ ਬਠਿੰਡਾ ਕੋਲ ਹੈ, ਬਹੁਤ ਭੈਣ ਭਰਾ ਤਾਂ ਜਾਂਦੇ ਹੋਣਗੇ ਹਨਾ, ਤੇ ਅਸੀਂ ਵੀ ਜਾਂਦੇ ਹਾਂ, ਤਕਰੀਬਨ ਹਰ ਵਾਰੀ ਜਾਂਦੇ ਹਾਂ, ਘਰ ਦਾ ਮੈਂਬਰ ਕੋਈ ਨਾ ਕੋਈ। ਇਸ ਵਾਰ ਮੈਂ ਤੇ ਗਗਨ ਤੇ ਭਾਬੀ ਜੀ ਚੱਲੇ ਨੇ। ਸਾਰਿਆਂ ਦਾ ਜਾਣ ਦਾ ਕਾਰਨ ਮੇਨ ਇਹ ਸੀ ਕਿਉਂਕਿ ਨਿਰਮਲ ਸਿੰਘ ਨਿੰਮੇ ਦਾ ਸਾਡੇ ਦਾ ਤੇ ਮੰਨਤ ਦਾ ਵਿਆਹ ਸੀ ਪਿੱਛੇ ਜਿਹੇ, ਤੁਹਾਨੂੰ ਪਤਾ ਹੀ ਹੈ ਨਾ, ਗੰਢ ਜੋੜਾ ਲੈ ਕੇ ਪਹੁੰਚੇ ਸੀਗੇ। ਤੇ ਸਾਡੇ ਬਈ ਹੈਗਾ ਸਰਦਾ ਲਾ ਲਓ ਮੰਨਤ ਹੈ ਸਾਡੇ ਵੀ ਜਦੋਂ ਵੀ ਨਵੀਂ ਜੋੜੀ ਵਿਆਹ ਹੁੰਦਾ ਨਾ ਪਹਿਲੀ ਵਾਰ, ਉੱਥੇ ਗੰਢ ਜੋੜਾ ਲੈ ਕੇ ਜਾਂਦੇ ਨੇ ਮੱਥਾ ਟੇਕਣ। ਤੇ ਤੁਹਾਨੂੰ ਦਿਖਾਵਾਂਗੇ ਸਾਰਾ, ਦੇਖੋ ਮੰਦਰ ਦੇ ਦਰਸ਼ਨ ਵੀ ਕਰਾਵਾਂਗੇ। ਬਹੁਤ ਭੀੜ ਸੀ ਵੈਸੇ, ਅਸੀਂ ਥੋੜ੍ਹਾ ਪਹਿਲਾਂ ਵਗ ਗਏ ਤਾਂ ਠੀਕ ਹੈ, ਸ਼ਾਮ ਨੂੰ ਤਾਂ ਬਾਹਲੀ ਭੀੜ ਹੋ ਜਾਂਦੀ ਆ। ਵੈਸੇ ਸਾਨੂੰ ਘੰਟਾ ਕੁ ਲੱਗਿਆ ਮੱਥਾ ਟੇਕਣ ਤੇ। ਤਿੰਨ ਮੰਦਰਾਂ 'ਚ ਮੱਥਾ ਟੇਕਣਾ ਹੁੰਦਾ, ਤਿੰਨ ਮੰਦਰ ਬਣੇ ਹੋਏ ਨੇ ਤੇ ਤੁਹਾਨੂੰ ਦਿਖਾਵਾਂਗੇ ਸਾਰਾ, ਬਣੇ ਰਹੋ। ਦੇਖੋ ਭੀੜ ਬਹੁਤ ਹੈ ਵੈਸੇ ਐਂ ਤਾਂ। ਆਹ ਖੜ੍ਹੀ ਹੈ ਜੋੜੀ ਸਾਡੀ ਭਾਈ ਨਵੀਂ, ਤੁਹਾਨੂੰ ਦਿਖਾਵਾਂਗੇ ਅੱਗੇ। ਅਜੇ ਭੀੜ ਸੀ, ਅਸੀਂ ਜਲਦੀ ਜਲਦੀ ਲਾਈਨ 'ਚ ਲੱਗ ਗਏ ਸੀ ਪਹਿਲਾਂ ਵੀ ਲੇਟ ਨਾ ਬਾਹਲਾ ਹੋ ਜਾਈਏ, ਕਈ ਵਾਰ ਭੀੜ ਜ਼ਿਆਦਾ ਹੋ ਜਾਂਦੀ, ਗਰਮੀ ਬਹੁਤ ਜ਼ਿਆਦਾ ਸੀ, ਬਹੁਤ ਬੁਰਾ ਹਾਲ ਸੀ। ਵੈਸੇ ਪਾਣੀ ਪੂਣੀ ਦਾ ਪ੍ਰਬੰਧ ਬਹੁਤ ਸੀਗਾ, ਵਧੀਆ ਪ੍ਰਬੰਧ ਕੀਤੇ ਸੀ ਸਾਰੇ ਕਮੇਟੀ ਵੱਲੋਂ। ਲਓ ਜੀ, ਇਹ ਖੜ੍ਹੀ ਹੈ ਜੋੜੀ, ਗੰਢ ਜੋੜਾ ਲੈ ਕੇ ਪਹੁੰਚੇ ਅਸੀਂ ਇਹਨਾਂ ਦਾ ਹੈ ਨਾ। ਤੇ ਸਾਰੇ ਸਾਡੀ ਮਾਤਾ ਸੀ, ਸਾਡੀ ਸਾਸੂ ਮਾਂ, ਯਾਨੀ ਕਿ ਗਗਨ ਦੀ ਮੰਮੀ ਵੀ, ਤੇ ਉੱਧਰੋਂ ਨਿੰਮਾ ਤੇ ਮੰਨਤ, ਮੈਂ ਗਗਨ ਤੇ ਭਾਬੀ ਪਹੁੰਚ ਤਿੰਨੇ ਸੀਗੇ ਅਸੀਂ, ਤਿੰਨੇ ਉਹ ਸੀਗੇ। ਬੱਚੇ ਨੂੰ ਨਹੀਂ ਲੈ ਕੇ ਗਏ, ਬੱਚੇ ਘਰੇ ਛੱਡ ਗਏ ਸੀਗੇ ਕਿਉਂ ਗਰਮੀ ਜ਼ਿਆਦਾ, ਬਾਕੀ ਭੀੜ ਬਾਹਲੀ ਹੁੰਦੀ ਹੈ, ਫਿਰ ਔਖਾ ਹੋ ਜਾਂਦਾ ਬੱਚਿਆਂ ਨਾਲ ਥੋੜ੍ਹਾ ਜਿਹਾ। ਲਓ ਜੀ, ਕਰੋ ਦਰਸ਼ਨ ਮਾਤਾ ਦੇ ਦਰਬਾਰ ਦੇ। ਬਿਲਕੁਲ ਲਵੇ ਪਹੁੰਚ ਚੁੱਕੇ ਹਾਂ ਆਪਾਂ, ਬਸ ਮੱਥਾ ਟੇਕ ਰਹੇ ਹਾਂ। ਬਹੁਤ ਸੁੰਦਰ ਮੰਦਿਰ ਬਣਿਆ ਹੋਇਆ ਜੀ ਮਾਤਾ ਮਾਈਸਰ ਖਾਨਾ ਜੀ ਪਹੁੰਚੇ ਹੋਏ ਸੀ ਅੱਜ, ਸਾਰੇ ਦਰਸ਼ਨ ਕਰਾਵਾਂਗੇ, ਬਣੇ ਰਹੋ ਆਪਣੇ ਨਾਲ। ਲਓ ਜੀ, ਦੂਜੇ ਮੰਦਿਰ 'ਚ ਪਹੁੰਚ ਚੁੱਕੇ ਹਾਂ ਆਪਾਂ, ਉੱਥੇ ਮੱਥਾ ਟੇਕਾਂਗੇ ਆਪਾਂ। ਲਓ ਜੀ, ਕਰੋ ਦਰਸ਼ਨ ਗਣੇਸ਼ ਜੀ ਮਹਾਰਾਜ। ਸਾਰੇ ਆਪਾਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਜੋ ਨਹੀਂ ਗਏ ਪਹਿਲੀ ਵਾਰ ਭਾਈ ਦੇਖਣਗੇ, ਉਹ ਵੀ ਦੇਖ ਲਿਓ, ਦਰਸ਼ਨ ਕਰ ਲਿਓ ਜਿਹੜੇ ਜਾਂਦੇ ਰਹਿੰਦੇ ਨੇ ਹਨਾ। ਚਲੋ ਤਾਂ ਚੰਗੀ ਗੱਲ ਹੀ ਹੈ। ਤੇ ਨਾਲ ਚੱਲਦੇ ਚੱਲਦੇ ਬਲੌਗ ਨੂੰ ਸ਼ੇਅਰ ਕਰੀ ਚੱਲਿਓ। ਲਓ ਜੀ, ਆਪਾਂ ਤੀਜੇ ਮੰਦਿਰ 'ਚ ਪਹੁੰਚ ਚੁੱਕੇ ਹਾਂ। ਤਿੰਨ ਮੰਦਿਰ ਬਣੇ ਹੋਏ ਨੇ, ਤਿੰਨਾਂ 'ਚ ਆਪਾਂ ਮੱਥਾ ਤੀਜੇ ਟੇਕ ਰਹੇ ਹਾਂ, ਯਾਨੀ ਕਿ ਮੰਦਿਰ 'ਚ ਪਹੁੰਚ ਚੁੱਕੇ ਹਾਂ। ਤੁਹਾਨੂੰ ਦਰਸ਼ਨ ਕਰਾਈ ਜਾਂਦੇ ਸਾਰੇ ਨਾਲ ਦੀ ਨਾਲ, ਬਣੇ ਰਹੋ ਸਾਰੇ ਭੈਣ ਭਰਾ ਤੇ ਚੱਲਦੇ ਚੱਲਦੇ ਬਲੌਗ ਨੂੰ ਸ਼ੇਅਰ ਕਰੀ ਚੱਲਿਓ ਤੇ ਜੈ ਮਾਤਾ ਦੀ ਲਿਖ ਕੇ ਉਹਦੀ ਹਾਜ਼ਰੀ ਲਵਾਉਂਦੇ ਰਹੋ। ਤੇ ਜੋ ਪਹਿਲੀ ਵਾਰ ਪਹਿਲਾਂ ਕਦੇ ਨਹੀਂ ਗਏ ਉਹ ਦਰਸ਼ਨ ਕਰ ਲਓ ਜੀ, ਤੇ ਜਿਹੜੇ ਜਾਂਦੇ ਰਹਿੰਦੇ ਨੇ ਉਹ ਵੀ ਠੀਕ ਹੈ।
ਤੇ ਚੱਲਦੇ ਚੱਲਦੇ ਵਲੋਗ ਨੂੰ ਸ਼ੇਅਰ ਕਰੀ ਚੱਲਿਓ। ਦੇਖੋ ਜੀ, ਤਾਂ ਹੀ ਅਸੀਂ ਬੱਚਿਆਂ ਨੂੰ ਲੈ ਕੇ ਨਹੀਂ ਗਏ ਪਏ ਐਂ, ਬੱਚਿਆਂ ਨੂੰ ਫਿਰ ਮੋਢਿਆਂ ਚੱਕਣਾ ਪੈਂਦਾ ਹਨਾ, ਉਹ ਭੀੜ ਬਹੁਤ ਹੋ ਜਾਂਦੀ ਹੈ। ਵੈਸੇ ਤਾਂ ਅਸੀਂ ਦੱਸਿਆ ਵੀ ਪਹਿਲਾਂ ਪਹੁੰਚਣ ਕਰਕੇ ਬਚਤ ਰਹਿ ਗਈ ਥੋੜ੍ਹੀ ਜਿਹੀ। ਜੇ ਸ਼ਾਮ ਨੂੰ ਜਾਓਗੇ, ਸ਼ਾਮ ਨੂੰ ਤਾਂ ਬਸ ਐਂ ਲਾ ਲਓ 2-3 ਘੰਟੇ ਤੁਹਾਨੂੰ ਘੱਟੋ ਘੱਟ ਮੱਥਾ ਟੇਕਣ 'ਤੇ ਲੱਗਦੇ ਆ। ਲਓ ਜੀ, ਕਰੋ ਦਰਸ਼ਨ ਮੰਦਰ ਦੇ, ਸਾਰਾ ਦਰਸ਼ਨ ਕਰਾ ਰਹੇ ਹਾਂ ਆਪਾਂ ਤੁਹਾਨੂੰ। ਬਹੁਤ ਸੁੰਦਰ ਮੰਦਰ ਬਣੇ ਹੋਏ ਨੇ ਮਾਈਸਰ ਖਾਨਾ, ਜੋ ਕਿ ਬਠਿੰਡਾ ਰੋਡ ਦੇ ਉੱਤੇ ਸਥਿਤ ਹੈ। ਬਹੁਤ ਜਾਂਦੇ ਆ ਆਪਣੇ ਖੈਰ ਭੈਣ ਭਰਾ, ਤੇ ਨਹੀਂ ਜਾਂਦੇ ਉਹ ਭਾਈ ਦਰਸ਼ਨ ਕਰ ਲਓ। ਦੇਖੋ ਜੀ, ਤੇ ਭੀੜ ਬਹੁਤ ਜ਼ਿਆਦਾ ਸੀ, ਪਰ ਸ਼ਾਮ ਨੂੰ ਫਿਰ ਕਹਿੰਦੇ ਬਹੁਤ ਘੱਟ ਸੀ। ਜੇ ਸ਼ਾਮ ਨੂੰ ਜਾਂਦੇ ਫਿਰ ਤਾਂ ਬਹੁਤ ਲੇਟ ਹੋ ਜਾਂਦਾ ਕੰਮ। ਅਸੀਂ ਪਹੁੰਚ ਗਏ ਜੀ ਉੱਥੇ 3:30 ਵਜੇ ਪਹੁੰਚ ਗਏ ਸੀ, 3:45 ਲਾਈਨ 'ਚ ਲੱਗ ਗਏ ਸੀ, 4 ਲਾ ਲਓ, 5 ਵਜੇ ਨੂੰ ਮੱਥਾ ਟੇਕ ਕੇ ਫ੍ਰੀ ਹੋ ਗਏ ਜੀ 4:45 ਵਜੇ। ਇੱਕ ਘੰਟੇ 'ਚ ਮੱਥਾ ਟੇਕ ਗਿਆ। ਨਹੀਂ ਵੈਸੇ ਇੱਕ ਮੰਦਰ 'ਚ ਹੀ ਘੰਟਾ ਘੰਟਾ ਲੱਗ ਜਾਂਦਾ ਜਦੋਂ ਭੀੜ ਬਾਹਲੀ ਹੁੰਦੀ ਆ। ਉਹ ਸਾਰੇ ਆਪਾਂ ਦਰਸ਼ਨ ਕਰਾ ਰਹੇ ਹਾਂ ਤੁਹਾਨੂੰ ਸਰੂਪਾਂ ਦੇ, ਮੂਰਤੀਆਂ ਦੇ। ਬਹੁਤ ਸੁੰਦਰ ਮੂਰਤੀਆਂ ਸਥਾਪਿਤ ਕੀਤੀਆਂ ਨੇ, ਸਾਫ਼ ਸਫਾਈ ਦਾ ਬਹੁਤ ਪ੍ਰਬੰਧ ਹੈ, ਸਾਰੇ ਪ੍ਰਬੰਧ, ਲਾਈਟ, ਪਾਣੀ, ਪੱਖੇ ਦੇ ਪ੍ਰਬੰਧ ਬਹੁਤ ਨੇ। ਲਓ ਜੀ, ਮਿੱਟੀ ਕੱਢਦੇ ਹੁੰਦੇ ਨੇ, ਹੁਣ ਅਸੀਂ ਮਿੱਟੀ ਕੱਢਣ ਜਾ ਰਹੇ ਹਾਂ ਉੱਪਰ। ਥੋੜ੍ਹਾ ਜਿਹਾ ਭੀੜ ਕਰਕੇ ਓਨਾ ਵਧੀਆ ਵਲੋਗ ਨਹੀਂ ਬਣ ਸਕਿਆ। ਲਓ ਜੀ, ਆ ਗਿਆ ਸਰੋਵਰ। ਇਹ 'ਚ ਹੁਣ ਇਸ਼ਨਾਨ ਨਹੀਂ ਕਰਦੇ ਖੈਰ, ਹੱਥ ਪੈਰ ਧੋਵਾਂਗੇ। ਕੋਈ ਕੱਪੜਾ ਲੀੜਾ ਨਹੀਂ ਲੈ ਕੇ ਗਏ ਸੀਗੇ, ਹੱਥ ਪੈਰ ਧੋ ਕੇ ਮੱਥਾ ਟੇਕਾਂਗੇ। ਇਹ ਭਈ ਸਾਡੀ ਜੋੜੀ ਦੱਸਿਆ, ਨਵੀਂ ਵਿਆਹੀ ਜੋੜੀ, ਜਿਹਨਾਂ ਗੰਢ ਜੋੜਾ ਲੈ ਕੇ ਅਸੀਂ ਪਹੁੰਚੇ ਸੀ। ਲਓ ਜੀ, ਆਪਾਂ ਆਪਣੀ ਸ਼ਕਲ ਵੀ ਦਿਖਾ ਦਈਏ ਮਾੜੀ ਤੁਹਾਨੂੰ, ਜ਼ਰੂਰੀ ਹੈ ਵੀ, ਹੈ ਨਾ। ਲਓ ਜੀ, ਗੰਢ ਜੋੜਾ, ਪਹਿਲਾਂ ਗੰਢ ਜੋੜਾ ਬੰਨ੍ਹਿਆ ਸੀਗਾ ਗਗਨ ਨੇ, ਭੈਣ ਨੇ ਬੰਨ੍ਹਣਾ ਹੁੰਦਾ। ਚਲੋ ਤੁਹਾਨੂੰ ਨਹੀਂ ਦਿਖਾ ਸਕੇ, ਕੋਈ ਭੀੜ ਬਾਹਲੀ, ਮੱਥਾ ਟੇਕਣਾ ਸੀਗਾ। ਤੇ ਹੁਣ ਗੰਢ ਜੋੜਾ ਖੋਲ੍ਹਿਆ ਜਾ ਰਿਹਾ ਤੇ ਨਿੰਮਾ ਭਾਈ ਸ਼ਗਨ ਦੇਊਗਾ ਗਗਨ ਨੂੰ ਵੀ ਤੇ ਭਾਬੀ ਨੂੰ ਵੀ। ਲਓ ਜੀ, ਤੇ ਨਾਲੇ ਲਾਉਣਗੇ ਪੈਰੀਂ ਹੱਥ, ਕਿਉਂ ਭੈਣ ਦਾ ਹੱਕ ਹੁੰਦਾ, ਇਹ ਜ਼ਰੂਰੀ ਹੁੰਦਾ। ਲਓ ਜੀ, ਲੈਤਾ ਆਸ਼ੀਰਵਾਦ ਗਗਨ ਤੋਂ, ਤੇ ਹੁਣ ਭਾਬੀ ਨੂੰ ਭਾਈ ਦੇਖ ਕੇ ਉਹ ਤੋਂ ਆਸ਼ੀਰਵਾਦ ਲੈਣਗੇ, ਕਿਉਂਕਿ ਨਹੀਂ ਭੈਣ ਆ। ਲਓ ਜੀ, ਤੇ ਇਹ ਤੋਂ ਬਾਅਦ ਭਾਈ ਕੰਨਿਆ ਨੂੰ ਰੋਟੀ ਖਵਾਈ ਗਈ, ਪ੍ਰਸ਼ਾਦ ਦਿੱਤਾ ਗਿਆ, ਛਕਾਇਆ ਗਿਆ, ਨਾਲ ਸ਼ਗਨ ਦਿੱਤਾ ਗਿਆ, ਸ਼ਗਨ ਕਰੀ ਤੇ ਨਾਲ ਚੁੰਨੀਆਂ ਦਿੱਤੀਆਂ ਗਈਆਂ ਸੀਆਂ। ਦੇਖੋ ਸਾਰਿਆਂ ਨੂੰ, ਦੇਖ ਰਹੇ ਹੋ ਤੁਸੀਂ ਭਾਈ। ਲਓ ਜੀ, ਹੁਣ ਉੱਥੇ ਸਾਰਾ ਕਰਕੇ ਤੁਰ ਚੁੱਕੇ ਆਪਾਂ ਅੱਗੇ ਨੂੰ। ਤੁਹਾਨੂੰ ਦਿਖਾ ਦਈਏ, ਸਾਰੇ ਮੈਂਬਰ ਅਸੀਂ ਪਹੁੰਚੇ ਹੋਏ ਹਾਂ ਜਿੰਨੇ ਹੈਗੇ ਸੀਗੇ। ਮੱਥਾ ਟੇਕ ਚੁੱਕੇ ਸਾਰੇ ਮੰਦਰਾਂ, ਮਿੱਟੀ ਕੱਢਤੀ, ਸਾਰਾ ਕੁਛ ਆਪਾਂ ਕਰਕੇ ਕਾਰ ਵਿਹਾਰ ਹੁਣ ਅੱਗੇ ਚੱਲ ਰਿਹਾ। ਦੇਖੋ, ਤੁਹਾਨੂੰ ਦਿਖਾਵਾਂਗੇ ਤੇ ਹੁਣ ਤੁਹਾਨੂੰ ਬਾਹਰੋਂ ਦਰਸ਼ਨ ਕਰਾਵਾਂਗੇ ਮੰਦਰ ਦੇ। ਪਹਿਲਾਂ ਆਪਾਂ ਨਹੀਂ ਬਣਾ ਸਕੇ, ਕਾਹਲੀ ਸੀ, ਜਲਦੀ ਜਲਦੀ ਮੱਥਾ ਟੇਕ ਲਈ। ਲਓ ਜੀ, ਇਹ ਬਾਹਰੋਂ ਮੰਦਰਾਂ ਦੇ ਦ੍ਰਿਸ਼ ਨੇ, ਬਹੁਤ ਸੋਹਣੇ ਮੰਦਰ ਬਣੇ ਹੋਏ ਨੇ। ਬਾਹਰਲਾ ਦ੍ਰਿਸ਼ ਤੁਸੀਂ ਦੇਖ ਰਹੇ ਹੋ ਸਾਰਾ, ਤੁਹਾਨੂੰ ਦਿਖਾ ਰਹੇ ਹਾਂ। ਇੱਧਰ ਮਿੱਟੀ ਕੱਢੀ ਜਾਂਦੀ ਹੈ ਜੀ, ਉਹ ਉੱਪਰ ਮਿੱਟੀ ਕੱਢ ਕੇ ਅਸੀਂ ਦਿਖਾਇਆ ਸੀ, ਥੋੜ੍ਹਾ ਜਿਹਾ ਦਿਖਾਇਆ ਸੀ ਤੁਹਾਨੂੰ, ਕਿਉਂਕਿ ਭੀੜ ਕਰਕੇ ਬਾਹਲਾ ਨਹੀਂ ਵਲੋਗ ਬਣ ਸਕਿਆ, ਜ਼ਿਆਦਾ ਭੀੜ ਸੀ, ਤੁਹਾਨੂੰ ਪਤਾ ਉਹ ਗੱਲ ਨਹੀਂ ਬਣਦੀ। ਤੇ ਤੁਹਾਨੂੰ ਬਾਹਰੋਂ ਦਰਸ਼ਨ ਕਰਾ ਰਹੇ ਹਾਂ ਮੰਦਰ ਦੇ ਆਪਾਂ, ਪਹਿਲਾਂ ਅੰਦਰੋਂ ਦਿਖਾਇਆ ਸੀਗਾ। ਇਹ ਦੇਖ ਲਓ ਮੰਦਰ ਸਾਰਾ ਬਹੁਤ ਸੁੰਦਰ ਮੰਦਰ ਬਣੇ ਹੋਏ ਨੇ। ਅਸੀਂ ਤਾਂ ਬਹੁਤ ਛੋਟੇ ਹੁੰਦੇ ਜਾਂਦੇ ਹਾਂ, ਜਿੱਦਾਂ ਦਾ ਸੁਰਤ ਸਾਨੂੰ ਇਹ ਇਤਿਹਾਸ ਆ ਜੀ। ਮੈਂ ਤਾਂ ਪੜ੍ਹ ਤਾਂ ਨਹੀਂ ਸਕਿਆ, ਕਾਰਨ ਉਹੀ ਹੈ ਕਿਉਂਕਿ ਥੋੜ੍ਹੀ ਇੱਥੇ ਸਿਕਿਉਰਿਟੀ ਹੁੰਦੀ, ਸਿਸਟਮ ਲੱਗਿਆ ਹੁੰਦਾ, ਬਾਹਲਾ ਲਵੇ ਨਹੀਂ ਜਾਣ ਦਿੰਦੇ, ਦੂਰੋਂ ਉਹਨਾਂ ਨਹੀਂ ਪੜ੍ਹਿਆ ਜਾ ਰਿਹਾ ਸੀਗਾ। ਇਸ ਕਰਕੇ ਮੈਂ ਚਲੋ ਵਿੱਚ ਐਡ ਕਰਤਾ, ਜੇ ਪੜ੍ਹਿਆ ਗਿਆ ਤਾਂ ਤੁਸੀਂ ਪੜ੍ਹ ਲਿਓ ਭਾਈ, ਕਿਉਂਕਿ ਲਵੇ ਨਹੀਂ ਜਾਣ ਦਿੰਦੇ, ਬਾਹਲਾ ਜ਼ਿਆਦਾ ਸਿਸਟਮ ਹੁੰਦਾ। ਇੱਥੇ ਲੰਗਰ ਹੈ ਜੀ ਮਾਨਸਾ ਵਾਲਿਆਂ ਦਾ, ਇੱਥੇ ਅਸੀਂ ਲੰਗਰ ਛਕਿਆ, ਉਹ ਵੀ ਅੰਦਰੋਂ ਨਹੀਂ ਦਿਖਾ ਸਕਦੇ ਸੀ, ਖਾ ਜ਼ਰੂਰ ਲਿਆ। ਪੂਰੀਆਂ ਸੀਆਂ, ਜਲੇਬੀਆਂ, ਛੋਲੇ ਪੂਰੀਆਂ ਖਾਧੀਆਂ ਬਹੁਤ, ਨਾਲ ਚਾਹ ਪੀਤੀ, ਚਾਹ ਨਾਲ ਜਲੇਬੀਆਂ ਖਾ ਲਈਆਂ। ਭੁੱਖ ਲੱਗੀ ਹੋਈ ਸੀ ਕਾਫੀ ਟਾਈਮ ਤੋਂ। ਤੇ ਲਓ ਜੀ, ਸਾਰਾ ਦਿਖਾਉਂਦੇ ਹਾਂ ਤੁਹਾਨੂੰ। ਇਹ ਤੋਂ ਬਾਅਦ ਹੁਣ ਸ਼ਾਪਿੰਗ ਦਾ ਕੰਮ ਚੱਲੂਗਾ। ਤੁਹਾਨੂੰ ਪਤਾ ਹੀ ਹੈ, ਹੁੰਦਾ ਹੀ ਹੈ ਲੇਡੀਜ਼ ਨੂੰ ਹਨਾ, ਵੀ ਆਏ ਹੋਏ ਕੁਛ ਲੈ ਲਈਏ। ਫਿਰ ਗਗਨ ਹੋਰਾਂ ਨੇ ਜਿੰਨਾ ਕੁ ਹੈਗਾ ਜੀ ਬੱਚਿਆਂ ਵਾਸਤੇ, ਆਪਦੇ ਵਾਸਤੇ ਲੈਤਾ ਸਮਾਨ, ਤੇ ਤੁਹਾਨੂੰ ਦਿਖਾ ਰਿਹਾ ਸਾਰਾ। ਤੇ ਨਾਲ ਦੀ ਨਾਲ ਸ਼ਾਪਿੰਗ ਦਾ ਕੰਮ ਚੱਲ ਰਿਹਾ ਜੀ, ਦੇਖ ਲਓ ਤੁਸੀਂ, ਸ਼ਾਪਿੰਗ ਚੱਲ ਰਹੀ ਹੈ। ਲੈਤਾ ਮਾੜਾ ਮੋਟਾ, ਦਿਖਾ ਰਿਹਾ ਤੁਹਾਨੂੰ ਸਾਰਾ ਨਾਲ ਦੀ ਨਾਲ। ਬਹੁਤ ਇਕੱਠ ਹੋ ਜਾਂਦਾ। ਦੇਖੋ ਜੀ, ਹੁਣ ਸ਼ਾਮ ਹੋ ਚੁੱਕੀ ਹੈ, ਬਹੁਤ ਭੀੜ ਹੋਣ ਲੱਗ ਗਈ। ਦੇਖੋ ਕਿੱਡੇ ਲਾਈਨਾਂ ਲੱਗ ਗਈਆਂ ਮੰਦਰ 'ਚ, ਪਹਿਲੇ ਇੰਨੀ ਭੀੜ ਨਹੀਂ ਸੀ ਤੇ ਨਾਲ ਦੀ ਹੁਣ ਭੀੜ ਵਧੀ ਜਾਂਦੀ ਹੈ, ਦੇਖ ਰਹੇ ਹੋ ਤੁਸੀਂ, ਜਿਵੇਂ ਸ਼ਾਮ ਹੋਈ ਜਾਊਗੀ ਭੀੜ। ਲਓ ਜੀ, ਹੁਣ ਆਪਾਂ ਦੋ ਚੌਂਕੀ ਭਰਾਂਗੇ ਬਹਿ ਕੇ 5 ਮਿੰਟ, ਫਿਰ ਦੁਬਾਰਾ ਹੁਣ ਚੱਲਾਂਗੇ ਅਸੀਂ, ਕਿਉਂਕਿ ਅਸੀਂ ਵਾਪਸ ਆਉਣਾ ਸੀਗਾ। ਗਗਨ, ਮੰਨਤ ਹੋਰੀ, ਮੰਮੀ ਹੋਰੀ ਇੱਥੇ ਰਹਿਣਗੇ, ਉਹ ਰਾਤ ਦੀ ਚੌਂਕੀ ਲਾਉਣਗੇ ਤੇ ਅਸੀਂ ਵਾਪਸ ਆਵਾਂਗੇ। ਤੇ ਵਾਪਸ ਚੱਲਣਾ ਸੀ ਨੇ। 2 ਮਿੰਟ ਚੌਂਕੀ ਭਰੀ ਮਾਤਾ ਦੀ ਤੇ ਨਾਲ ਦੀ। ਤੇ ਲਓ ਜੀ, ਹੁਣ ਅਸੀਂ ਚੱਲ, ਤੁਹਾਨੂੰ ਦਿਖਾ ਰਹੇ ਹਾਂ ਝੂਲੇ। ਰਾਤ ਹੋ ਚੁੱਕੀ ਹੈ, ਅਸੀਂ ਚੱਲ ਪਏ ਹਾਂ, ਤਕਰੀਬਨ 6:30 ਦਾ ਟਾਈਮ ਹੋ ਚੁੱਕਿਆ। ਤੇ ਦੇਖੋ ਤੁਸੀਂ ਝੂਲਾ ਸਿਸਟਮ ਬਹੁਤ ਸੋਹਣਾ ਹੁੰਦਾ ਸਿਸਟਮ, ਦ੍ਰਿਸ਼ ਬਹੁਤ ਸੋਹਣੇ ਹੁੰਦੇ ਆ ਰਾਤ ਨੂੰ। ਵੈਸੇ ਅਸੀਂ ਨਹੀਂ ਰਹਿਣਾ, ਰਹਿਣਾ ਨਹੀਂ ਸੀਗਾ, ਕਿਉਂਕਿ ਬੱਚਿਆਂ ਨੇ ਸਕੂਲ ਸਕਾਲ ਜਾਣਾ ਸੀਗਾ, ਤਾਂ ਕਰਕੇ ਵਾਪਸ ਆ ਗਏ ਸੀਗੇ। ਦੇਖੋ ਜੀ ਸਾਰੇ ਦ੍ਰਿਸ਼, ਬਹੁਤ ਆਨੰਦ ਆਇਆ ਦਰਸ਼ਨ ਕਰਕੇ, ਬਹੁਤ ਵਧੀਆ ਦਰਸ਼ਨ ਹੋਏ। ਤੁਸੀਂ ਆਪਣਾ ਵਲੌਗ ਸਾਰਾ ਦੇਖੀ ਚੱਲਿਓ ਨਾਲ ਦੀ ਨਾਲ ਤੇ ਸ਼ੇਅਰ ਵੀ ਕਰੀ ਚੱਲਿਓ। ਦੇਖ ਰਹੇ ਹੋ ਤੁਸੀਂ। ਲਓ ਜੀ, ਵਲੌਗ ਦੀ ਆਪਾਂ ਹੁਣ ਕਰਨ ਲੱਗੇ ਹਾਂ ਸਮਾਪਤੀ। ਅਸੀਂ ਚੱਲੇ ਹਾਂ ਵਾਪਸ, ਅਸੀਂ ਤਿੰਨੇ, ਮੈਂ, ਗਗਨ ਤੇ ਭਾਬੀ ਵਾਪਸ ਆਵਾਂਗੇ, ਨਿਰਮਲ ਹੋਰੀ ਉੱਥੇ ਹੀ ਰਹਿਣਗੇ। ਤੇ ਕਿਵੇਂ ਲੱਗਿਆ ਆਪਣਾ ਵਲੌਗ ਦੱਸਿਓ ਕਮੈਂਟ ਕਰਕੇ, ਦਰਸ਼ਨ ਵੀ ਜ਼ਰੂਰ ਕਰਿਓ, ਕਮੈਂਟ ਕਰਕੇ ਜੈ ਮਾਤਾ ਲਿਖਿਓ ਅਤੇ ਵਲੌਗ ਨੂੰ ਸ਼ੇਅਰ ਵੀ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤਾਂ ਕਰ ਹੀ ਲਿਆ ਕਰੋ। ਤੇ ਧੰਨਵਾਦ ਹੈ ਜੀ। ਕਿਵੇਂ ਲੱਗਿਆ ਵਲੌਗ ਦੱਸਿਓ ਕਮੈਂਟ ਕਰਕੇ। ਸ਼ੁਕਰੀਆ, ਧੰਨਵਾਦ।